ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੂਰ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਸਾਰੇ ਹੀ ਭੈਣ ਭਰਾਵਾਂ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ ਤੇ ਤੁਹਾਡਾ ਇਹ ਨਵਾਂ ਸਾਲ ਪਰਮਾਤਮਾ ਕਰੇ ਖੁਸ਼ੀਆਂ ਭਰਿਆ ਹੋਵੇ ਤੇ ਤੁਹਾਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਸਾਧ ਸੰਗਤ ਜੀ, ਜਿਵੇਂ ਆਪਾਂ ਸਾਰੇ ਜਾਣਦੇ ਹਾਂ ਭੈਣ ਭਰਾ ਕਿ ਨਵਾਂ ਸਾਲ ਸ਼ੁਰੂ ਹੋ ਚੁੱਕਿਆ ਹੈ ਤੇ ਤੁਸੀਂ ਪਰਮਾਤਮਾ ਦੇ ਦਰ ਤੇ ਜਾ ਕੇ ਗੁਰਦੁਆਰਾ ਸਾਹਿਬ ਜ਼ਰੂਰ ਜਾਇਓ ਤੇ ਪਰਮਾਤਮਾ ਦੇ ਅੱਗੇ ਇਹੀ ਅਰਦਾਸ ਕਰਿਓ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਇਹ ਨਵਾਂ ਸਾਲ ਸਾਰੇ ਭੈਣ ਭਰਾਵਾਂ ਦੇ ਲਈ ਖੁਸ਼ੀਆਂ ਭਰਿਆ ਆਵੇ ਤੇ ਹਰ ਇੱਕ ਭੈਣ ਭਰਾ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ, ਸਾਰਿਆਂ ਦੇ ਘਰੇ ਸੁੱਖ ਸ਼ਾਂਤੀ ਵਰਤਾਉਣੀ। ਪਰਮਾਤਮਾ ਦੇ ਅੱਗੇ ਇਸ ਤਰੀਕੇ ਅਰਦਾਸ ਕਰਨੀ ਤੇ ਆਪਣੇ ਨਵੇਂ ਸਾਲ ਦੀ ਸ਼ੁਰੂਆਤ ਕਰਨੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇਹ ਜਾਣਕਾਰੀ ਲੈ ਕੇ ਆਏ ਹਾਂ ਕਿ ਨਵੇਂ ਸਾਲ ਦੇ ਦਿਨ ਕਿਹੜੀ ਚੀਜ਼ ਆਪਾਂ ਨੂੰ ਆਪਣੇ ਘਰ ਦੇ ਵਿੱਚ ਨਹੀਂ ਬਣਾਉਣੀ ਚਾਹੀਦੀ। ਜਿਵੇਂ ਕਿ ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈ, ਬਹੁਤ ਸਾਰੇ ਭੈਣ ਭਰਾ ਨਵੇਂ ਸਾਲ ਨੂੰ ਐਜ਼ ਏ ਪਾਰਟੀ ਕਰਕੇ ਉਹ ਸੈਲੀਬ੍ਰੇਸ਼ਨ ਕਰਦੇ ਆ। ਮੰਨਦੇ ਆ ਕਿ ਨਵੇਂ ਸਾਲ ਦੀ ਖੁਸ਼ੀ ਦੇ ਵਿੱਚ ਬਹੁਤ ਸਾਰੇ ਪਰਿਵਾਰ ਨੇ ਜਿਹੜੇ ਉਹ ਸੈਲੀਬ੍ਰੇਟ ਕਰਦੇ ਆ, ਪਰ ਕੁਝ ਕੁ ਚੀਜ਼ਾਂ ਨੇ ਜਿਹੜੀਆਂ ਆਪਾਂ ਨੂੰ ਆਪਣੇ ਘਰ ਦੇ ਵਿੱਚ ਨਹੀਂ ਬਣਾਉਣੀਆਂ ਚਾਹੀਦੀਆਂ, ਜਿਸ ਕਰਕੇ ਆਪਣੀ ਫੈਮਿਲੀ ਤੇ ਉਹਨਾਂ ਚੀਜ਼ਾਂ ਦਾ ਬੁਰਾ ਅਸਰ ਪੈਂਦਾ ਹੈ। ਇਹ ਸਾਰੀ ਜਾਣਕਾਰੀ ਸਾਧ ਸੰਗਤ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ ਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਨਵੇਂ ਸਾਲ ਦੇ ਦਿਨ 1 ਜਨਵਰੀ 2026 ਨੂੰ ਕਿਹੜੀਆਂ ਤਿੰਨ ਚੀਜ਼ਾਂ ਜੋ ਨਹੀਂ ਪਕਾਉਣੀਆਂ ਚਾਹੀਦੀਆਂ ਜਾਂ ਫਿਰ ਖਾਣੀਆਂ ਵੀ ਨਹੀਂ ਚਾਹੀਦੀਆਂ, ਆਓ ਜਾਣਕਾਰੀ ਨੂੰ ਸ਼ੁਰੂ ਕਰਦੇ ਹਾਂ। ਤੇ ਇਸ ਵੀਡੀਓ ਦੇ ਵਿੱਚ ਅਸੀਂ ਕੁਝ ਗਲਤੀਆਂ ਦੇ ਬਾਰੇ ਵੀ ਸਿੱਖਾਂਗੇ ਜੋ ਨਵੇਂ ਸਾਲ ਦੇ ਪਹਿਲੇ ਦਿਨ ਗਲਤੀ ਦੇ ਨਾਲ ਵੀ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ, ਨਹੀਂ ਤਾਂ ਤੁਹਾਨੂੰ ਪਛਤਾਉਣਾ ਪਵੇਗਾ, ਤੁਹਾਡਾ ਪੂਰਾ ਸਾਲ 2026 ਖਰਾਬ ਹੋ ਜਾਵੇਗਾ ਤੇ ਫਿਰ ਤੁਹਾਨੂੰ ਪਛਤਾਵੇ ਤੋਂ ਸਿਵਾਏ ਕੁਝ ਵੀ ਨਹੀਂ ਮਿਲੇਗਾ। ਤੁਹਾਨੂੰ ਸਾਡੀਆਂ ਗੱਲਾਂ ਨੂੰ ਬਹੁਤ ਧਿਆਨ ਦੇ ਨਾਲ ਤੇ ਗੰਭੀਰਤਾ ਦੇ ਨਾਲ ਸੁਣਨਾ ਚਾਹੀਦਾ ਤੇ ਉਹਨਾਂ ਨੂੰ ਸਮਝਣਾ ਵੀ ਚਾਹੀਦਾ। ਸਤਿਕਾਰਯੋਗ ਗੁਰੂ ਜੀ ਨੇ ਹੁਣੇ ਹੀ ਨਵੇਂ ਸਾਲ ਦੀ ਕਹਾਣੀ ਸੁਣਾਈ ਏ ਜਿੱਥੇ ਵੀ ਇਹ 3 ਤਰ੍ਹਾਂ ਦੀਆਂ ਸਬਜ਼ੀਆਂ ਪਕਾਈਆਂ ਜਾਂਦੀਆਂ ਨੇ ਜਾਂ ਫਿਰ ਖਾਧੀਆਂ ਜਾਂਦੀਆਂ ਨੇ ਤੇ ਉੱਥੇ ਹੋਣ ਦੀ ਸੰਭਾਵਨਾ ਘੱਟ ਹੋਵੇਗੀ, ਤੁਹਾਡੇ ਉੱਤੇ ਦੌਲਤ ਤੇ ਖੁਸ਼ਹਾਲੀ ਦੀ ਵਰਖਾ ਹੁੰਦੀ ਹੈ। ਤੇ ਆਓ ਪਹਿਲਾਂ ਉਹਨਾਂ ਵਰਜਿਤ ਚੀਜ਼ਾਂ ਦੇ ਬਾਰੇ ਜਾਣੀਏ ਜੋ ਨਵੇਂ ਸਾਲ ਦੇ ਦਿਨ ਰਸੋਈ ਦੇ ਵਿੱਚ ਕਦੇ ਵੀ ਨਹੀਂ ਪਕਾਉਣੀਆਂ ਚਾਹੀਦੀਆਂ। ਇਹ ਰਸੋਈ ਨੂੰ ਅਪਵਿੱਤਰਤਾ ਕਰਦਾ ਹੈ ਤੇ ਘਰ ਵਿੱਚ ਗਰੀਬੀ ਦੇ ਪ੍ਰਵੇਸ਼ ਦਾ ਰਾਹ ਪੱਧਰਾ ਕਰਦਾ ਹੈ। ਜਿਵੇਂ ਹੀ ਤੁਸੀਂ ਜਾਣਦੇ ਹੋਵੋਗੇ, ਨਵੇਂ ਸਾਲ ਦੇ ਦਿਨ ਲਗਭਗ ਹਰ ਘਰ ਖੁਸ਼ਹਾਲ ਸਾਲ ਯਕੀਨੀ ਬਣਾਉਣ ਦੇ ਲਈ ਸਵਾਦੀ ਪਕਵਾਨ ਤੇ ਕਈ ਤਰ੍ਹਾਂ ਦੇ ਭੋਜਨ ਤਿਆਰ ਕਰਦਾ ਹੈ। ਤੇ ਇਸ ਤੋਂ ਇਲਾਵਾ ਬਹੁਤ ਘੱਟ ਲੋਕ ਜਾਣਦੇ ਆ ਕਿ ਇਹਨਾਂ ਸਬਜ਼ੀਆਂ ਦੇ ਵਿੱਚ ਕੁਝ ਪਵਿੱਤਰ ਤੇ ਵਰਜਿਤ ਸਬਜ਼ੀਆਂ ਨੇ ਜੋ ਨਵੇਂ ਸਾਲ ਦੇ ਦਿਨ ਕਦੇ ਵੀ ਨਹੀਂ ਪਕਾਉਣੀਆਂ ਚਾਹੀਦੀਆਂ। ਵਾਸਤੂ ਸ਼ਾਸਤਰ ਦੇ ਅਨੁਸਾਰ ਜੇਕਰ ਇਸ ਪਵਿੱਤਰ ਦਿਨ ਅਜਿਹੀਆਂ ਸਬਜ਼ੀਆਂ ਦੀ ਵਰਤੋਂ ਕੀਤੀ ਜਾਂਦੀ ਹੈ ਤਾਂ ਕੀਤੀ ਗਈ ਪੂਜਾ ਕੋਈ ਨਤੀਜਾ ਨਹੀਂ ਦੇਵੇਗੀ। ਇਸ ਦੀ ਬਜਾਏ ਨਕਾਰਾਤਮਕ ਊਰਜਾ ਘਰ ਵਿੱਚ ਪ੍ਰਵੇਸ਼ ਕਰਦੀ ਹੈ ਤੇ ਜਿਸ ਨਾਲ ਸ਼ੁਭ ਨਤੀਜਿਆਂ ਨੂੰ ਰੋਕਿਆ ਜਾਂਦਾ ਹੈ। ਇਸ ਲਈ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੀ ਨਵੇਂ ਸਾਲ ਦੀ ਪ੍ਰਾਰਥਨਾ ਸੱਚਮੁੱਚ ਫਲਦਾਇਕ ਹੋਵੇ ਤੇ ਸਾਲ ਭਰ ਖੁਸ਼ੀ, ਸ਼ਾਂਤੀ ਤੇ ਖੁਸ਼ਹਾਲੀ ਲਿਆਵੇ, ਤਾਂ ਭੋਜਨ ਤਿਆਰ ਕਰਦੇ ਸਮੇਂ ਖਾਸ ਤੌਰ ਤੇ ਸਾਵਧਾਨ ਰਹੋ, ਕਿਉਂਕਿ ਨਵੇਂ ਸਾਲ ਦੇ ਪਹਿਲੇ ਦਿਨ ਇੱਕ ਛੋਟੀ ਜਿਹੀ ਗਲਤੀ ਵੀ ਪੂਰੇ ਸਾਲ ਦੇ ਪੁੰਨ ਨੂੰ ਖਤਮ ਕਰ ਸਕਦੀ ਹੈ। ਤੇ ਆਓ ਉਹਨਾਂ ਪਵਿੱਤਰ ਸਬਜ਼ੀਆਂ ਦੇ ਬਾਰੇ ਜਾਣੀਏ ਜਿਨ੍ਹਾਂ ਨੂੰ ਨਵੇਂ ਸਾਲ ਦੇ ਦਿਨ ਨਹੀਂ ਪਕਾਉਣਾ ਚਾਹੀਦਾ। ਤੇ ਪੈਦਾ ਹੋਣ ਵਾਲੀ ਪਹਿਲੀ ਸਬਜ਼ੀ ਜੋ ਹੈ ਬੈਂਗਣ ਦੀ। ਬੈਂਗਣ, ਜਿਸ ਨੂੰ ਆਮ ਤੌਰ ਤੇ ਤਾਮਸਿਕ ਕਿਹਾ ਜਾਂਦਾ ਹੈ ਤੇ ਇਸ ਨੂੰ ਧਰਮ ਗ੍ਰੰਥਾਂ ਤੇ ਲੋਕ ਪਰੰਪਰਾਵਾਂ ਦੇ ਵਿੱਚ ਇੱਕ ਦੂਸ਼ਿਤ ਤੇ ਤਾਮਸਿਕ ਸਬਜ਼ੀ ਮੰਨਿਆ ਜਾਂਦਾ ਹੈ। ਬੈਂਗਣ ਦਾ ਸੇਵਨ ਖਾਸ ਕਰਕੇ ਨਵੇਂ ਸਾਲ ਦੇ ਪਹਿਲੇ ਦਿਨ ਵਿਅਕਤੀ ਦੇ ਜੀਵਨ ਵਿੱਚ ਵਿੱਤੀ ਅਸਥਿਰਤਾ ਲਿਆਉਣ ਦੇ ਲਈ ਕਿਹਾ ਜਾਂਦਾ ਹੈ। ਤੇ ਇਹ ਵੀ ਕਿਹਾ ਜਾਂਦਾ ਹੈ ਕਿ ਬੈਂਗਣ ਸ਼ਨੀ ਦੋਸ਼ ਤੇ ਰਾਹੂ ਦੇ ਪ੍ਰਭਾਵਾਂ ਨੂੰ ਵਧਾਉਂਦਾ ਹੈ ਤੇ ਜਿਸ ਨਾਲ ਕੰਮ ਦੇ ਵਿੱਚ ਰੁਕਾਵਟਾਂ, ਵਿੱਤੀ ਰੁਕਾਵਟਾਂ ਤੇ ਵਾਰ-ਵਾਰ ਅਸਫਲਤਾਵਾਂ ਆਉਂਦੀਆਂ ਨੇ। ਜੇਕਰ 1 ਜਨਵਰੀ 2026 ਨੂੰ ਘਰ ਵਿੱਚ ਬੈਂਗਣ ਪਕਾਇਆ ਜਾਂਦਾ ਹੈ ਤਾਂ ਇਹ ਮੰਨਿਆ ਜਾਂਦਾ ਹੈ ਕਿ ਸਾਲ ਭਰ ਸਖਤ ਮਿਹਨਤ ਕਰਨ ਦੇ ਬਾਵਜੂਦ ਪਰਿਵਾਰ ਨੂੰ ਫਲ ਨਹੀਂ ਮਿਲਦਾ ਤੇ ਵਿਅਕਤੀ ਕਿੰਨੀ ਵੀ ਕੋਸ਼ਿਸ਼ ਕਰੇ, ਸਾਲ 2026 ਤਰੱਕੀ ਦੀ ਬਜਾਏ ਸੰਘਰਸ਼ ਦੇ ਵਿੱਚ ਖਤਮ ਹੁੰਦਾ ਹੈ। ਤੇ ਆਓ ਜਾਣਦੇ ਹਾਂ ਦੂਸਰੀ ਸਬਜ਼ੀ ਦੇ ਬਾਰੇ ਜੋ ਨਵੇਂ ਸਾਲ ਦੇ ਦਿਨ ਰਸੋਈ ਦੇ ਵਿੱਚ ਨਹੀਂ ਖਾਣੀ ਚਾਹੀਦੀ। ਦੂਸਰੀ ਸਬਜ਼ੀ ਹੈ ਪਿਆਜ਼। ਪਿਆਜ਼ ਨੂੰ ਸਾਤਵਿਕ ਭੋਜਨ ਨਹੀਂ ਮੰਨਿਆ ਜਾਂਦਾ। ਨਵੇਂ ਸਾਲ ਦੇ ਦਿਨ ਪਿਆਜ਼ ਖਾਣ ਦੇ ਨਾਲ ਗੁੱਸਾ, ਚਿੜਚਿੜਾਪਣ ਤੇ ਨਕਾਰਾਤਮਕ ਵਿਚਾਰ ਵੱਧਦੇ ਨੇ। ਸ਼ਾਸਤਰਾਂ ਦੇ ਅਨੁਸਾਰ ਨਵੇਂ ਸਾਲ ਦੇ ਦਿਨ ਪਿਆਜ਼ ਖਾਣ ਦੇ ਨਾਲ ਘਰ ਦੀ ਸ਼ਾਂਤੀ ਭੰਗ ਹੁੰਦੀ ਹੈ। ਪਤੀ ਪਤਨੀ ਵਿਚਕਾਰ ਝਗੜੇ ਵੱਧਦੇ ਨੇ ਤੇ ਘਰ ਦੀ ਦੌਲਤ ਸਥਿਰ ਨਹੀਂ ਰਹਿੰਦੀ। ਜੇਕਰ 1 ਜਨਵਰੀ 2026 ਨੂੰ ਘਰ ਵਿੱਚ ਪਿਆਜ਼ ਪਕਾਇਆ ਜਾਂਦਾ ਹੈ ਤਾਂ ਬਾਕੀ ਸਾਲ ਦੌਲਤ ਆਉਣੀ ਬੰਦ ਹੋ ਜਾਂਦੀ ਹੈ ਤੇ ਖਰਚੇ ਵੱਧਦੇ ਨੇ ਤੇ ਵਿਅਕਤੀ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਜਾਂਦਾ ਹੈ।
ਜਿਸ ਨਾਲ 2026 ਸਾਲ ਭਰ ਤਣਾਅ ਤੇ ਦੁੱਖ ਰਹਿੰਦਾ ਹੈ। ਤੇ ਹੁਣ ਤੀਜੀ ਸਬਜ਼ੀ ਬਾਰੇ ਗੱਲ ਕਰੀਏ, ਜੋ ਕਿ ਸਭ ਤੋਂ ਪਵਿੱਤਰ ਹੈ ਸਬਜ਼ੀ ਹੈ ਪਿਆਜ਼। ਇਸ ਸਬਜ਼ੀ ਨੂੰ ਘਰ ਦੇ ਵਿੱਚ ਪਕਾਉਣਾ ਘਰ ਵਿੱਚ ਗਰੀਬੀ ਨੂੰ ਸੱਦਾ ਦੇਣ ਦੇ ਬਰਾਬਰ ਹੈ। ਤੀਸਰੀ ਸਬਜ਼ੀ ਹੈ ਲਸਣ। ਲਸਣ ਨੂੰ ਤਾਮਸਿਕ ਵੀ ਮੰਨਿਆ ਜਾਂਦਾ ਹੈ ਤੇ ਇਹ ਅਧਿਆਤਮਿਕ ਊਰਜਾ ਨੂੰ ਕਮਜ਼ੋਰ ਕਰਨ ਦੀ ਪ੍ਰਵਿਰਤੀ ਨੂੰ ਵਧਾਉਂਦਾ ਹੈ ਤੇ ਨਵੇਂ ਸਾਲ ਦੇ ਦਿਨ ਲਸਣ ਖਾਣ ਦੇ ਨਾਲ ਅਧਿਆਤਮਿਕ ਊਰਜਾ ਕਮਜ਼ੋਰ ਹੁੰਦੀ ਹੈ ਤੇ ਪ੍ਰਾਰਥਨਾਵਾਂ ਦੀ ਪ੍ਰਭਾਵਸ਼ੀਲਤਾ ਘਟ ਜਾਂਦੀ ਹੈ। ਤੇ ਇਹ ਵੀ ਮੰਨਿਆ ਜਾਂਦਾ ਹੈ ਕਿ 1 ਜਨਵਰੀ ਨੂੰ ਲਸਣ ਖਾਣ ਦੇ ਨਾਲ ਪ੍ਰਾਰਥਨਾਵਾਂ ਬੇਅਰਥ ਹੋ ਜਾਂਦੀਆਂ ਨੇ ਤੇ ਕਿਸੇ ਦੇ ਜੀਵਨ ਵਿੱਚ ਨਿਰਾਸ਼ਾ ਤੇ ਆਲਸ ਵੱਧਦੀ ਹੈ। 2026 ਵਿੱਚ ਅਜਿਹੇ ਲੋਕ ਵਾਰ-ਵਾਰ ਗਲਤ ਫੈਸਲੇ ਲੈਂਦੇ ਨੇ ਤੇ ਆਪਣਾ ਸਮਾਂ, ਪੈਸਾ ਤੇ ਊਰਜਾ ਬਰਬਾਦ ਕਰਦੇ ਨੇ ਤੇ ਸਾਲ ਬਰਬਾਦੀ ਦੇ ਵੱਲ ਵਧਣਾ ਸ਼ੁਰੂ ਹੋ ਜਾਂਦਾ ਹੈ। ਚੌਥੀ ਸਬਜ਼ੀ ਹਰੀਆਂ ਪੱਤੇਦਾਰ ਸਬਜ਼ੀਆਂ, ਪਾਲਕ, ਮੇਥੀ ਤੇ ਸਰੋਂ। ਬਹੁਤ ਘੱਟ ਸ਼ਰਧਾਲੂ ਜਾਣਦੇ ਹਨ ਕਿ ਨਵੇਂ ਸਾਲ ਦੇ ਪਹਿਲੇ ਦਿਨ ਹਰੀਆਂ ਪੱਤੇਦਾਰ ਸਬਜ਼ੀਆਂ ਖਾਣ ਦੀ ਵੀ ਮਨਾਹੀ ਹੈ। ਧਾਰਮਿਕ ਮਾਨਤਾਵਾਂ ਦੇ ਅਨੁਸਾਰ ਧਰਤੀ ਮਾਂ 1 ਜਨਵਰੀ ਨੂੰ ਆਰਾਮ ਕਰਦੀ ਹੈ ਤੇ ਇਸ ਲਈ ਪੱਤੇਦਾਰ ਸਬਜ਼ੀਆਂ ਨੂੰ ਤੋੜਨਾ ਤੇ ਖਾਣਾ ਅਸ਼ੁਭ ਮੰਨਿਆ ਜਾਂਦਾ ਹੈ। ਤੇ ਜੇਕਰ ਇਸ ਦਿਨ ਘਰ ਵਿੱਚ ਪਾਲਕ, ਮੇਥੀ ਜਾਂ ਸਰੋਂ ਦੇ ਉਗਾਏ ਜਾਂਦੇ ਹਨ ਤਾਂ ਘਰ ਵਿੱਚ ਨਕਾਰਾਤਮਕ ਊਰਜਾ ਪ੍ਰਵੇਸ਼ ਕਰਦੀ ਹੈ ਤੇ ਜਿਸ ਨਾਲ ਸਿਹਤ ਸਮੱਸਿਆਵਾਂ, ਅਚਾਨਕ ਖਰਚੇ ਤੇ ਵਾਰ-ਵਾਰ ਛੋਟੀਆਂ-ਮੋਟੀਆਂ ਸਮੱਸਿਆਵਾਂ ਹੁੰਦੀਆਂ ਨੇ। ਕਹਿਣ ਦਾ ਭਾਵ ਕਿ 2026 ਸ਼ਾਂਤੀ ਦੀ ਬਜਾਏ ਚਿੰਤਾਵਾਂ ਦੇ ਵਿੱਚ ਬਤੀਤ ਹੁੰਦਾ ਹੈ। ਤੇ ਆਓ ਹੁਣ ਪੰਜਵੀਂ ਸਬਜ਼ੀ ਦੇ ਬਾਰੇ ਗੱਲ ਕਰੀਏ। ਘਰ ਵਿੱਚ ਉਗਾਉਣ ਦੇ ਨਾਲ ਬਹੁਤ ਸਾਰੀਆਂ ਨਕਾਰਾਤਮਕ ਸ਼ਕਤੀਆਂ ਆਕਰਸ਼ਿਤ ਹੁੰਦੀਆਂ ਨੇ ਤੇ ਪੰਜਵੀਂ ਸਬਜ਼ੀ ਮਸ਼ਰੂਮ ਹੈ। ਮਸ਼ਰੂਮ ਕਈ ਪਰੰਪਰਾਵਾਂ ਦੇ ਨਾਲ ਜੁੜੇ ਹੋਏ ਨੇ ਤੇ ਇਸ ਨੂੰ ਪਵਿੱਤਰ ਤੇ ਤਾਮਸਿਕ ਮੰਨਿਆ ਜਾਂਦਾ ਹੈ ਤੇ ਨਵੇਂ ਸਾਲ ਦੇ ਦਿਨ ਮਸ਼ਰੂਮ ਖਾਣ ਦੇ ਨਾਲ ਘਰ ਦੀ ਸਕਾਰਾਤਮਕਤਾ ਕਮਜ਼ੋਰ ਹੁੰਦੀ ਹੈ ਤੇ ਧਾਰਮਿਕ ਗਤੀਵਿਧੀਆਂ ਵਿੱਚ ਸ਼ਾਮਲ ਹੋਣ ਤੋਂ ਰੋਕਿਆ ਜਾਂਦਾ ਹੈ। ਇਹ ਮੰਨਿਆ ਜਾਂਦਾ ਹੈ ਕਿ 1 ਜਨਵਰੀ ਨੂੰ ਮਸ਼ਰੂਮ ਖਾਣ ਦੇ ਨਾਲ ਕਿਸਮਤ ਦਾ ਨੁਕਸਾਨ ਹੁੰਦਾ ਹੈ ਤੇ ਕੋਸ਼ਿਸ਼ਾਂ ਵਾਰ-ਵਾਰ ਅਸਫਲ ਹੁੰਦੀਆਂ ਨੇ ਤੇ 2026 ਵਿੱਚ ਕੋਈ ਮੌਕਾ ਹੋਣ ਦੇ ਬਾਵਜੂਦ ਵੀ ਗੁਆ ਦਿੰਦਾ ਹੈ, ਜਿਸ ਨਾਲ ਪਛਤਾਵਾ ਤੇ ਨਿਰਾਸ਼ਾ ਹੁੰਦੀ ਹੈ। ਤੇ ਆਲੂ, ਖਾਸ ਕਰਕੇ ਤਲੇ ਹੋਏ ਆਲੂ, ਭਾਵੇਂ ਇੱਕ ਆਮ ਸਬਜ਼ੀ, ਇਹਨੂੰ ਨਵੇਂ ਸਾਲ ਦੇ ਦਿਨ ਅਸ਼ੁਭ ਮੰਨਿਆ ਜਾਂਦਾ ਹੈ ਤੇ ਸ਼ਾਸਤਰੀ ਮਾਨਤਾਵਾਂ ਦੇ ਅਨੁਸਾਰ 1 ਜਨਵਰੀ ਨੂੰ ਅਜਿਹਾ ਭੋਜਨ ਖਾਣ ਦੇ ਨਾਲ ਵਿਲਾਸਤਾ ਵੱਲ ਰੁਝਾਨ ਵੱਧਦਾ ਹੈ ਤੇ ਵਿਅਕਤੀ ਆਪਣੇ ਟੀਚਿਆਂ ਤੋਂ ਭਟਕ ਜਾਂਦਾ ਹੈ। ਤੇ ਇਸ ਦਾ ਪ੍ਰਭਾਵ ਇਹ ਹੈ ਕਿ 2026 ਵਿੱਚ ਇੱਕ ਵਿਅਕਤੀ ਘੱਟ ਮਿਹਨਤ ਕਰਦਾ ਹੈ ਤੇ ਜ਼ਿਆਦਾ ਇੱਛਾ ਰੱਖਦਾ ਹੈ, ਜਿਸ ਨਾਲ ਵਿੱਤੀ ਅਸੰਤੁਲਨ ਹੁੰਦਾ ਹੈ ਤੇ ਸਾਲ ਦੇ ਅੰਤ ਤੱਕ ਪਛਤਾਵੇ ਤੋਂ ਇਲਾਵਾ ਕੁਝ ਨਹੀਂ ਬਚਦਾ। ਤੇ ਇਸ ਤੋਂ ਇਲਾਵਾ 1 ਜਨਵਰੀ ਨਵੇਂ ਸਾਲ ਦੇ ਦਿਨ ਘਰ ਵਿੱਚ ਬਹੁਤ ਜ਼ਿਆਦਾ ਮਸਾਲੇਦਾਰ ਜਾਂ ਬਾਸੀਆਂ ਸਬਜ਼ੀਆਂ ਪਕਾਉਣਾ ਬਹੁਤ ਅਸ਼ੁਭ ਮੰਨਿਆ ਜਾਂਦਾ ਹੈ ਤੇ ਨਵੇਂ ਸਾਲ ਦੇ ਦਿਨ ਬਾਸੀ ਜਾਂ ਬਹੁਤ ਜ਼ਿਆਦਾ ਮਸਾਲੇਦਾਰ ਸਬਜ਼ੀਆਂ ਖਾਣਾ ਵੀ ਵਰਜਿਤ ਮੰਨਿਆ ਜਾਂਦਾ ਹੈ। ਇਸ ਨਾਲ ਘਰ ਵਿੱਚ ਬਿਮਾਰੀ, ਮਾਨਸਿਕ ਅਸ਼ਾਂਤੀ ਤੇ ਆਪਸੀ ਤਣਾਅ ਵੱਧਦਾ ਹੈ ਤੇ ਜਨਵਰੀ 2026 ਨੂੰ ਅਜਿਹਾ ਭੋਜਨ ਖਾਣ ਦੇ ਨਾਲ ਸਾਲ ਦੇ ਬਾਕੀ ਸਮੇਂ ਲਈ ਸਿਹਤ ਤੇ ਦੌਲਤ ਦੋਵਾਂ ਤੇ ਅਸਰ ਪੈਂਦਾ ਹੈ ਤੇ ਵਿਅਕਤੀ ਮਾਮੂਲੀ ਗੱਲਾਂ ਤੇ ਕੀਮਤੀ ਸਮਾਂ ਤੇ ਮੌਕੇ ਬਰਬਾਦ ਕਰਦੇ ਨੇ, ਜਿਸ ਕਾਰਨ ਉਹਨਾਂ ਦਾ 2026 ਸਾਲ ਉਮੀਦ ਅਨੁਸਾਰ ਅਸਫਲ ਹੋ ਜਾਂਦਾ ਹੈ। ਜਿਵੇਂ ਨਵੇਂ ਸਾਲ ਦੇ ਦਿਨ ਕੁਝ ਸਬਜ਼ੀਆਂ ਦੀ ਮਨਾਹੀ ਹੈ, ਉਸੇ ਤਰ੍ਹਾਂ ਸ਼ਾਸਤਰ ਤੇ ਲੋਕ ਵਿਸ਼ਵਾਸ ਵੀ ਕੁਝ ਸ਼ੁਭ ਤੇ ਸਾਤਵਿਕ ਸਬਜ਼ੀਆਂ ਨੂੰ ਉਜਾਗਰ ਕਰਦੇ ਨੇ, ਜਿਨ੍ਹਾਂ ਨੂੰ 1 ਜਨਵਰੀ ਨੂੰ ਪਕਾਉਣਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ। ਤੇ ਨਵੇਂ ਸਾਲ ਦੇ ਦਿਨ ਲੌਕੀ, ਕੱਦੂ, ਤਿੱਖਾ ਲੌਕੀ, ਗਾਜਰ ਜਾਂ ਸ਼ੱਕਰਕੰਦੀ ਵਰਗੀਆਂ ਸਬਜ਼ੀਆਂ ਪਕਾਉਣਾ ਸ਼ੁਭ ਹੈ, ਕਿਉਂਕਿ ਇਹ ਸਬਜ਼ੀਆਂ ਸਾਤਵਿਕ ਸੁਭਾਅ ਦੀਆਂ ਹੁੰਦੀਆਂ ਨੇ, ਘਰ ਵਿੱਚ ਸ਼ਾਂਤੀ, ਸੰਤੁਲਨ ਤੇ ਸਕਾਰਾਤਮਕ ਊਰਜਾ ਨੂੰ ਉਤਸ਼ਾਹਿਤ ਕਰਦੀਆਂ ਨੇ। ਇਹ ਮੰਨਿਆ ਜਾਂਦਾ ਹੈ ਕਿ ਇਹਨਾਂ ਸਬਜ਼ੀਆਂ ਨਾਲ ਤਿਆਰ ਕੀਤਾ ਭੋਜਨ ਖਾਣ ਦੇ ਨਾਲ ਦੇਵੀ ਲਕਸ਼ਮੀ ਆਕਰਸ਼ਿਤ ਹੁੰਦੀ ਹੈ ਤੇ ਦੌਲਤ ਦਾ ਪ੍ਰਵਾਹ ਬਣਾਈ ਰਹਿੰਦਾ ਹੈ ਤੇ ਸਾਲ ਭਰ ਵਿੱਤੀ ਸਥਿਰਤਾ ਪ੍ਰਦਾਨ ਹੁੰਦੀ ਹੈ ਤੇ ਖਾਸ ਕਰਕੇ ਲੌਕੀ ਤੇ ਕੱਦੂ ਖੁਸ਼ਹਾਲੀ ਤੇ ਪਵਿੱਤਰਤਾ ਦੇ ਪ੍ਰਤੀਕ ਵੀ ਮੰਨੇ ਜਾਂਦੇ ਨੇ। ਘਰ ਵਿੱਚ ਗ੍ਰਹਿ ਦੋਸ਼ਾਂ ਨੂੰ ਸ਼ਾਂਤ ਕਰਦੇ ਆ ਤੇ ਨਵਾਂ ਸਾਲ ਖੁਸ਼ੀ, ਸਿਹਤ ਤੇ ਖੁਸ਼ਹਾਲੀ ਨਾਲ ਸ਼ੁਰੂ ਹੁੰਦਾ ਹੈ। ਇਸ ਲਈ ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡਾ 2026 ਦਾ ਸਾਲ ਸ਼ੁਭ ਰਹੇ, ਤਾਂ ਨਵੇਂ ਸਾਲ ਦੇ ਦਿਨ ਭੋਜਨ ਬਣਾਉਂਦੇ ਸਮੇਂ ਇਹਨਾਂ ਸ਼ੁਭ ਸਬਜ਼ੀਆਂ ਨੂੰ ਜ਼ਰੂਰ ਸ਼ਾਮਲ ਕਰੋ। ਜੇਕਰ ਨਵੇਂ ਸਾਲ ਦੇ ਸ਼ੁਭ ਦਿਨ ਰਸੋਈ ਵਿੱਚ ਕੁਝ ਖਾਸ ਸ਼ੁਭ ਤੇ ਗੁਣਕਾਰੀ ਪਕਵਾਨ ਤਿਆਰ ਕੀਤੇ ਜਾਂਦੇ ਹਨ, ਤਾਂ ਸ਼ਾਸਤਰਾਂ ਤੇ ਲੋਕ ਮਾਨਤਾਵਾਂ ਦੇ ਅਨੁਸਾਰ ਦੇਵੀ ਲਕਸ਼ਮੀ ਆਪਣੇ ਆਪ ਆਕਰਸ਼ਿਤ ਹੋ ਜਾਂਦੀ ਹੈ ਤੇ ਉਸ ਘਰ ਵਿੱਚ ਨਿਵਾਸ ਕਰਦੀ ਇਹ ਯਕੀਨੀ ਬਣਾਉਂਦੀ ਹੈ ਕਿ ਸਾਲ ਭਰ ਕਦੇ ਵੀ ਦੌਲਤ, ਭੋਜਨ, ਖੁਸ਼ੀ ਤੇ ਖੁਸ਼ਹਾਲੀ ਦੀ ਕਮੀ ਨਾ ਹੋਵੇ। ਨਵੇਂ ਸਾਲ ਦੇ ਦਿਨ ਖੀਰ ਬਣਾਉਣ ਦਾ ਸਭ ਤੋਂ ਵਧੀਆ ਮੰਨਿਆ ਜਾਂਦਾ ਹੈ। ਦੁੱਧ, ਚੌਲ ਜਾਂ ਕਮਲ ਦੇ ਬੀਜਾਂ ਤੋਂ ਬਣੀ ਖੀਰ ਨੂੰ ਸ਼ੁੱਧ, ਅਮੀਰ ਤੇ ਚੰਦਰ ਊਰਜਾ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਨੂੰ ਦੇਵੀ ਲਕਸ਼ਮੀ ਨੂੰ ਚੜਾਉਣ ਤੇ ਇਸ ਦਾ ਸੇਵਨ ਕਰਨ ਦੇ ਨਾਲ ਵਿੱਤੀ ਪਰੇਸ਼ਾਨੀਆਂ ਦੂਰ ਹੁੰਦੀਆਂ ਨੇ। ਤੇ ਇਸੇ ਤਰ੍ਹਾਂ ਹਲਵਾ ਭਾਵੇਂ ਸੂਜੀ, ਕਣਕ ਜਾਂ ਮੂੰਗੀ ਦੀ ਦਾਲ ਤੋਂ ਬਣਿਆ ਹੋਵੇ, ਸਥਾਈ ਦੌਲਤ ਤੇ ਸ਼ੁਭ ਸ਼ੁਰੂਆਤ ਨੂੰ ਦਰਸਾਉਂਦਾ ਹੈ। ਇਸ ਲਈ ਹਲਵਾ ਨਵੇਂ ਸਾਲ ਦੇ ਦਿਨ ਬਣਾਇਆ ਜਾਣਾ ਚਾਹੀਦਾ ਹੈ। ਤੇ ਪੰਚ ਅੰਮ੍ਰਿਤ ਜਾਂ ਦੁੱਧ, ਦਹੀਂ ਤੇ ਘਿਓ ਤੋਂ ਬਣੇ ਪਕਵਾਨ ਜਿਵੇਂ ਕਿ ਮਾਲਪੂਆ ਜਾਂ ਮਿੱਠੀ ਪੂਰੀ ਘਰ ਵਿੱਚ ਦੇਵੀ ਦੇਵਤਿਆਂ ਦੇ ਆਸ਼ੀਰਵਾਦ ਨੂੰ ਬਣਾਈ ਰੱਖਦੇ ਨੇ ਤੇ ਪਰਿਵਾਰ ਦੇ ਵਿੱਚ ਪਿਆਰ ਤੇ ਸਦਭਾਵਨਾ ਨੂੰ ਵਧਾਉਂਦੇ ਨੇ। ਤੇ ਗੁੜ ਦੇ ਨਾਲ ਬਣੇ ਪਕਵਾਨ ਜਿਵੇਂ ਕਿ ਗੁਣਾ ਹਲਵਾ ਜਾਂ ਗੁੜ ਤਿਲ ਦੀਆਂ ਮਠਿਆਈਆਂ ਪੁਰਾਣੇ ਕਰਜ਼ੇ ਨਕਾਰਾਤਮਕਤਾ ਨੂੰ ਖਤਮ ਕਰਦੇ ਆ ਤੇ ਨਵੇਂ ਸਾਲ ਵਿੱਚ ਦੌਲਤ ਦੇ ਨਵੇਂ ਰਸਤੇ ਖੋਲ੍ਹਦੇ ਨੇ। ਤੇ ਇਸ ਤੋਂ ਇਲਾਵਾ ਮਖਾਣਾ ਖੀਰ ਜਾਂ ਮਖਾਣਾ ਸਬਜ਼ੀ ਤਿਆਰ ਕਰਨਾ ਬਹੁਤ ਸ਼ੁਭ ਮੰਨਿਆ ਜਾਂਦਾ ਹੈ, ਕਿਉਂਕਿ ਮਖਾਣਾ ਕਮਲ ਦੇ ਨਾਲ ਜੁੜਿਆ, ਜੋ ਕਿ ਦੇਵੀ ਲਕਸ਼ਮੀ ਦਾ ਆਸਨ ਹੈ। ਇਹ ਘਰ ਵਿੱਚ ਖੁਸ਼ਹਾਲੀ ਤੇ ਦੌਲਤ ਨੂੰ ਲਿਆਉਂਦਾ ਹੈ। ਜੇ ਸੰਭਵ ਹੋਵੇ ਤਾਂ ਘਰ ਵਿੱਚ ਤਾਜ਼ੀ ਰੋਟੀ, ਪੀਲਾ ਭੋਜਨ ਤੇ ਮਿੱਠਾ ਭੇਟ ਬਣਾਓ, ਕਿਉਂਕਿ ਪੀਲਾ ਰੰਗ ਸੋਨੇ ਤੇ ਖੁਸ਼ਹਾਲੀ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਜਦੋਂ ਨਵੇਂ ਸਾਲ ਦੇ ਪਹਿਲੇ ਦਿਨ ਰਸੋਈ ਵਿੱਚੋਂ ਮਿਠਾਸ, ਪਵਿੱਤਰਤਾ ਤੇ ਪਵਿੱਤਰਤਾ ਦੀ ਖੁਸ਼ਬੂ ਆਉਂਦੀ ਹੈ, ਤਾਂ ਦੇਵੀ ਲਕਸ਼ਮੀ ਉਸ ਘਰ ਨੂੰ ਨਹੀਂ ਛੱਡਦੀ ਤੇ ਸਾਰਾ ਸਾਲ ਦੌਲਤ, ਭੋਜਨ ਤੇ ਸ਼ਾਂਤੀ ਦੇ ਨਾਲ ਭਰ ਜਾਂਦਾ ਹੈ। ਇਸ ਲਈ 1 ਜਨਵਰੀ ਨੂੰ ਇਹਨਾਂ ਸ਼ੁਭ ਪਕਵਾਨਾਂ ਵੱਲ ਵਿਸ਼ੇਸ਼ ਧਿਆਨ ਦਿਓ। ਆਓ ਅਸੀਂ ਤੁਹਾਨੂੰ ਉਹਨਾਂ ਗਲਤੀਆਂ ਦੇ ਬਾਰੇ ਦੱਸਦੇ ਹਾਂ ਜੋ ਨਵੇਂ ਸਾਲ ਦੇ ਦਿਨ ਜ਼ੁਬਾਨੀ ਵੀ ਨਹੀਂ ਕਰਨੀਆਂ ਚਾਹੀਦੀਆਂ। ਜੇਕਰ ਤੁਸੀਂ ਇਹ ਗਲਤੀਆਂ ਕੀਤੀਆਂ ਹਨ, ਭਾਵੇਂ ਜਾਣਬੁੱਝ ਕੇ ਜਾਂ ਅਣਜਾਣੇ ਦੇ ਵਿੱਚ, ਤਾਂ ਤੁਹਾਨੂੰ ਪਛਤਾਵਾ ਹੋਵੇਗਾ। ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਸਾਲ 2026 ਤੁਹਾਡੇ ਜੀਵਨ ਵਿੱਚ ਦੌਲਤ, ਸਫਲਤਾ ਤੇ ਖੁਸ਼ੀ ਲਿਆਵੇ, ਤਾਂ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਨਵਾਂ ਸਾਲ ਸਿਰਫ ਕੈਲੰਡਰ ਨਿਰੀਖਣਾ ਦਾ ਮਾਮਲਾ ਨਹੀਂ। ਇਹ ਤੁਹਾਡੇ ਭਵਿੱਖ ਨੂੰ ਨਹੀਂ ਬਦਲਦਾ, ਸਗੋਂ ਤੁਹਾਡੀ ਕਿਸਮਤ ਨੂੰ ਬਦਲਣ ਦਾ ਮੌਕਾ ਲਿਆਉਂਦਾ ਹੈ। ਜੇਕਰ 2025 ਤੁਹਾਡੇ ਲਈ ਸੰਘਰਸ਼ਾਂ ਤੇ ਮੁਸੀਬਤਾਂ ਦੇ ਨਾਲ ਭਰਿਆ ਰਿਹਾ ਹੈ, ਤਾਂ ਨਿਰਾਸ਼ ਹੋਣ ਦੀ ਕੋਈ ਲੋੜ ਨਹੀਂ, ਕਿਉਂਕਿ ਸ਼ਾਸਤਰਾਂ ਦੇ ਅਨੁਸਾਰ ਪੂਰਾ ਸਾਲ ਉਸ ਊਰਜਾ ਤੇ ਭਾਵਨਾ ਦੇ ਅਨੁਸਾਰ ਆਕਾਰ ਲੈਂਦਾ ਹੈ ਜਿਸ ਨਾਲ ਨਵਾਂ ਸਾਲ ਸ਼ੁਰੂ ਹੁੰਦਾ ਹੈ। ਤੇ ਨਵੇਂ ਸਾਲ ਦਾ ਪਹਿਲਾ ਦਿਨ ਤਿੰਨਾਂ ਪੱਧਰਾਂ ਤੇ ਸਕਾਰਾਤਮਕ ਹੋਣਾ ਚਾਹੀਦਾ ਹੈ: ਮਨ, ਬੋਲੀ ਤੇ ਕਿਰਿਆ, ਤਾਂ ਜੋ ਜ਼ਿੰਦਗੀ ਦੇ ਵਿੱਚ ਰੁਕੇ ਹੋਏ ਕੰਮ ਗਤੀ ਪ੍ਰਾਪਤ ਕਰਨ ਤੇ ਦੌਲਤ ਦੇ ਨਵੇਂ ਰਸਤੇ ਖੁੱਲ੍ਹਣ। ਜਦੋਂ ਮਨ ਵਿੱਚ ਵਿਸ਼ਵਾਸ, ਘਰ ਵਿੱਚ ਪਵਿੱਤਰਤਾ ਤੇ ਦਿਲ ਵਿੱਚ ਚੰਗੇ ਇਰਾਦੇ ਹੁੰਦੇ ਨੇ, ਤਾਂ ਦੇਵੀ ਲਕਸ਼ਮੀ ਦੇ ਆਸ਼ੀਰਵਾਦ ਆਪਣੇ ਆਪ ਆਕਰਸ਼ਿਤ ਹੁੰਦੇ ਨੇ ਤੇ ਦੌਲਤ, ਸਨਮਾਨ ਤੇ ਸਥਿਰ ਖੁਸ਼ਹਾਲੀ ਸਾਲ ਭਰ ਬਣੀ ਰਹਿੰਦੀ। ਇਸ ਲਈ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ 2026 ਸੱਚਮੁੱਚ ਤੁਹਾਡਾ ਸਾਲ ਹੋਵੇ, ਤਾਂ ਨਵੇਂ ਸਾਲ ਦੀ ਸ਼ੁਰੂਆਤ ਸਕਾਰਾਤਮਕ ਭਾਵਨਾਵਾਂ, ਸੱਚੇ ਦਿਲ, ਇਰਾਦਿਆਂ ਤੇ ਚੰਗੇ ਕੰਮਾਂ ਦੇ ਨਾਲ ਕਰੋ, ਕਿਉਂਕਿ ਇਹ ਆਉਣ ਵਾਲੇ ਪੂਰੇ ਸਾਲ ਦੀ ਨੀਂਹ ਰੱਖਦੇ ਆ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ। ਜੇਕਰ ਤੁਹਾਨੂੰ ਚੰਗੀ ਲੱਗੀ ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਓ। ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ।